ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹਮ ਬਾਰਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹਮ ਬਾਰਕ ਤੁਮਰੇ ਧਾਰੇ। ਜਿਹਵਾ ਏਕ ਕਵਨ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ। ਤੇਰੋ ਅੰਤ ਨਾ ਕਿਨਹੀ ਲਹੀਐ। ਰਹਾਉ। ਕੋਟ ਅਪਰਾਧ ਹਮਾਰੇ ਖੰਡਹੁ, ਅਨਕ ਬਿਧੀ ਸਮਝਾਵਹੁ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣ ਬਿਰਦ ਰਖਾਵਹੁ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ।
ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। DainikSavera TV channel ਦੇਖ ਰਹੀ ਸਮੂਹ ਸਾਧ ਸੰਗਤ, ਵਡਭਾਗੀ ਹੋ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਕਿਰਪਾ ਦੇ ਪਾਤਰ ਹੋ। ਨਿਤਾਂ ਪ੍ਰਤੀ ਦੀ ਤਰ੍ਹਾਂ ਗੁਰਦੇਵ ਦੇ ਪਾਵਨ ਬਚਨਾਂ ਦੇ ਨਾਲ ਸਾਂਝ ਪਾਵਨ ਹਿੱਤ ਜੁੜ ਬੈਠੇ ਹੋ। ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰਦੇਵ ਦੇ ਪਾਵਨ ਚਰਨਾਂ ਅੰਦਰ ਫਤਿਹ ਬੁਲਾ ਕੇ ਹਾਜ਼ਰੀ ਲਵਾਈਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਸਿੱਖ ਧਰਮ ਦਾ ਇੱਕ ਬੁਨਿਆਦੀ ਅੰਗ ਹੈ। ਹਰ ਧਰਮ ਦੇ ਅੰਦਰ ਅਰਦਾਸ, ਪ੍ਰੇਅਰ, ਪ੍ਰਾਰਥਨਾ, ਦੁਆ ਇਹ ਬਹੁਤ ਹੀ ਮਹੱਤਵਪੂਰਨ ਹਿੱਸੇ ਹਨ। ਸਿੱਖ ਧਰਮ ਦੇ ਅੰਦਰ, ਸਿੱਖ ਦੀ ਜ਼ਿੰਦਗੀ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅਰਦਾਸ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਨ ਦਾ ਸਭ ਤੋਂ ਉੱਤਮ ਵਸੀਲਾ ਦੱਸਿਆ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਕਮਿਊਨੀਕੇਟ ਕਰਨ ਦਾ ਜਿਹੜਾ ਢੰਗ ਹੈ, ਜੁੜਨ ਦਾ ਜਿਹੜਾ ਤਰੀਕਾ ਹੈ, a process to communicate with the Almighty is ਅਰਦਾਸ। ਅਰਦਾਸ ਦਾ ਅੱਖਰੀ ਅਰਥ ਜਿਹੜਾ ਹੈ ਅਰਜ ਦਸ਼ਤ। ਅਰਜ ਦਸ਼ਤ ਤੋਂ ਭਾਵ ਹੈ ਕਿਸੇ ਆਪਣੇ ਤੋਂ ਵੱਡੀ ਸ਼ਕਤੀ ਦੇ ਅੱਗੇ ਆਪਣੀ ਬੇਨਤੀ ਰੱਖਣੀ, ਆਪਣੀ ਰਿਕੁਐਸਟ ਰੱਖਣੀ, ਆਪਣੀ ਜੋਦੜੀ ਕਰਨੀ, ਪਲੀ ਕਰਨਾ ਕਿਸੇ ਚੀਜ਼ ਨੂੰ। ਅਰਧ ਦਾ ਅਰਥ ਵੀ ਇਹ ਹੈ ਬੇਨਤੀ, ਰਿਕੁਐਸਟ, ਜਿਹਨੂੰ ਅਸੀਂ ਪ੍ਰਾਰਥਨਾ ਵੀ ਕਹਿੰਦੇ ਹਾਂ, ਪ੍ਰੇਅਰ ਵੀ ਕਹਿੰਦੇ ਹਾਂ। ਤੋ ਸਿੱਖ ਧਰਮ ਦੇ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਵਿਸ਼ੇਸ਼ ਤੌਰ ਦੇ ਉੱਤੇ ਗੁਰੂ ਮਹਾਰਾਜ ਨੇ ਬਾਣੀ ਦੇ ਅੰਦਰ ਬੜੇ ਸ਼ਬਦ ਐਸੇ ਉਚਾਰਨ ਕੀਤੇ ਨੇ, ਜਿਨ੍ਹਾਂ ਸ਼ਬਦਾਂ ਦੇ ਅੰਦਰ ਮਹਾਰਾਜ ਨੇ ਸਿੱਖ ਨੂੰ ਅਰਦਾਸ ਕਰਨ ਦੀ ਜਾਂਚ ਵੀ ਦੱਸੀ ਹੈ ਔਰ ਸਤਿਗੁਰੂ ਮਹਾਰਾਜ ਨੇ ਉਸ ਮਾਲਕ ਦੇ ਚਰਨਾਂ ਦੇ ਅੰਦਰ ਜੁੜ ਕੇ ਅਰਦਾਸ ਵਿੱਚ ਸਮੁੱਚੀ ਮਨੁੱਖਤਾ ਦਾ ਭਲਾ, ਸਮੁੱਚੀ ਮਨੁੱਖਤਾ ਦੇ ਕਲਿਆਣ ਵਾਸਤੇ ਵੀ ਉਸ ਮਾਲਕ ਦੇ ਚਰਨਾਂ ਵਿੱਚ ਬੇਨਤੀ ਕੀਤੀ ਹੈ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿਤੈ ਲੇਹੋ ਉਭਾਰ। ਇਸ ਸੜਦੇ ਬਲਦੇ ਸੰਸਾਰ ਨੂੰ ਉਸ ਮਾਲਕ ਦੇ ਚਰਨਾਂ 'ਚ ਬੇਨਤੀ ਕੀਤੀ ਹੈ, ਭਾਈ ਹੇ ਅਕਾਲ ਪੁਰਖ ਵਾਹਿਗੁਰੂ, ਇਸ ਸੜਦੇ ਬਲਦੇ ਸੰਸਾਰ ਨੂੰ ਆਪਣੀ ਕਿਰਪਾ ਦਾ ਹੱਥ ਦੇ ਕਰਕੇ ਇਸ ਸੰਸਾਰ ਨੂੰ ਇਸ ਮਾਇਆ ਦੀ ਤਪਸ਼ ਤੋਂ, ਇਸ ਤ੍ਰਿਸ਼ਨਾ ਦੀ ਅੱਗ ਤੋਂ ਬਚਾਓ। ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜੁੜਨ ਦਾ ਸਭ ਤੋਂ ਵਧੀਆ ਵਸੀਲਾ ਜਿਹੜਾ ਹੈ ਉਹ ਅਰਦਾਸ ਹੈ।
ਜਿਹੜੇ ਜੀਵ ਉਸ ਮਾਲਕ ਦੇ ਚਰਨਾਂ ਵਿੱਚ ਜੁੜਦੇ ਹਨ, ਜੋ ਬਾਤ ਦਵਾ ਸੇ ਨਹੀਂ ਹੋਤੀ ਦੁਆ ਸੇ ਹੋਤੀ ਹੈ। ਮੁਰਸ਼ਿਦ ਜਬ ਕਾਮਿਲ ਮਿਲਤਾ ਹੈ ਤਾਂ ਬਾਤ ਖੁਦਾ ਸੇ ਹੋਤੀ ਹੈ। ਕਾਮਿਲ ਮੁਰਸ਼ਿਦ ਦੇ ਨਾਲ ਜੁੜਿਆਂ, ਭਾਵ ਸਤਿਗੁਰੂ ਦੀ ਬਾਣੀ ਨਾਲ ਜੁੜਿਆਂ ਸਿੱਖ ਦੀ ਗੱਲ ਜਿਹੜੀ ਹੈ ਉਹ ਪਰਮਾਤਮਾ ਨਾਲ ਨਿਤਾਂ ਪ੍ਰਤੀ ਹੁੰਦੀ ਹੈ। ਜਿਵੇਂ ਸਰੀਰਕ ਤੌਰ ਦੇ ਉੱਤੇ ਬੰਦਾ ਸਰੀਰ ਦੀ ਇੱਕ ਵਰਜਿਸ਼ ਕਰਦਾ, ਐਕਸਰਸਾਈਜ਼ ਕਰਦਾ, ਜਿਹਦੇ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ, ਸਰੀਰ ਨੂੰ ਬਲ ਮਿਲਦਾ, ਸਫੂਰਤੀ ਮਿਲਦੀ ਹੈ, ਕਾਂਤੀ ਮਿਲਦੀ ਹੈ, ਖੇੜਾ ਮਿਲਦਾ ਜਦੋਂ ਬੰਦਾ ਸਰੀਰ ਦੀ ਐਕਸਰਸਾਈਜ਼ ਕਰਦਾ, ਵਿਆਯਾਮ ਕਰਦਾ। ਇਸੇ ਤਰੀਕੇ ਜਿਹੜੀ ਅਰਦਾਸ ਹੈ, ਇਹ ਸਾਡੀ ਭਾਵਨਾ ਦੀ, ਇਹ ਸਾਡੇ ਵਿਸ਼ਵਾਸ ਦੀ, ਇਹ ਸਾਡੇ ਸਿਦਕ ਦੀ ਐਕਸਰਸਾਈਜ਼ ਹੈ ਮਾਨਸਿਕ ਤੌਰ ਦੇ ਉੱਤੇ, ਜਿਹੜੇ ਸਾਡੇ ਮਨ ਨੂੰ ਖੇੜਾ ਦਿੰਦੀ ਹੈ, ਮਨ ਨੂੰ ਖੁਸ਼ੀ ਦਿੰਦੀ ਹੈ, ਮਨ ਨੂੰ ਵਿਸ਼ਵਾਸ ਦਿੰਦੀ ਹੈ। ਇਹ ਸਾਈਕੋ ਸਪਿਰਚੁਅਲ ਐਕਸਰਸਾਈਜ਼ ਹੈ। ਮਨ ਦੇ ਨਾਲ ਕੀਤੀ ਹੋਈ ਮਾਲਕ ਦੇ ਚਰਨਾਂ ਵਿੱਚ ਜਿਹੜੀ ਬੇਨਤੀ ਹੈ, ਅਜੋਕੇ ਡਾਕਟਰ ਵੀ ਇਹ ਗੱਲ ਕਹਿੰਦੇ ਨੇ ਕਿ ਇਹ ਅਰਦਾਸ ਵੀ ਆਪਣੇ ਆਪ ਦੇ ਅੰਦਰ ਬੰਦੇ ਦੇ ਇਲਾਜ ਦੇ ਅੰਦਰ ਮਦਦ ਕਰਦੀ ਹੈ। ਬੰਦੇ ਦਾ ਰੋਗ ਖਤਮ ਕਰਨ ਦੇ ਅੰਦਰ ਇਸ ਅਰਦਾਸ ਦਾ ਬੜਾ ਵੱਡਾ ਮਹੱਤਵ ਹੈ, ਇਸ ਪ੍ਰੇਅਰ ਦਾ ਬੜਾ ਵੱਡਾ ਮਹੱਤਵ ਹੈ, ਜਿਹਦੇ ਨਾਲ ਬੰਦਾ ਉਸ ਐਲਮਾਈਟੀ ਦੇ ਨਾਲ, ਉਸ ਵਾਹਿਗੁਰੂ ਦੇ ਨਾਲ, ਉਸ ਪਰਮ ਸ਼ਕਤੀ ਦੇ ਨਾਲ, ਜਿਹਦੇ ਕੋਲ ਸਾਰੀਆਂ ਤਾਕਤਾਂ ਨੇ, ਜਿਹਦੇ ਕੋਲ ਸਾਰਾ ਬਲ ਹੈ, ਆਪਣੇ ਆਪ ਨੂੰ ਉਸ ਨਾਲ ਕਨੈਕਟ ਕਰਨ ਦਾ। ਜਿਵੇਂ ਦੁਨਿਆਵੀ ਤੌਰ ਦੇ ਉੱਤੇ ਤਾਰਾਂ ਨੇ ਤੇ ਤਾਰਾਂ ਦੇ ਨਾਲ ਬਿਜਲੀ ਦਾ ਕਨੈਕਸ਼ਨ ਜਿਹੜਾ ਉਹ ਜਦੋਂ ਜੁੜ ਜਾਂਦਾ ਤੇ ਫਿਰ ਜਿਹੜਾ ਇਲੈਕਟ੍ਰਿਕ ਕਰੰਟ ਹੈ ਉਹ ਉਸ ਵਿੱਚੋਂ ਪਾਸ ਹੋ ਕਰਕੇ ਕੋਈ ਵੀ ਚੀਜ਼ ਜਿਹੜੀ ਹੈ ਉਹਦੇ ਵਿੱਚ ਰੌਸ਼ਨੀ ਪੈਦਾ ਕਰਦਾ। ਇਸੇ ਤਰੀਕੇ ਮਨ ਕਰਕੇ ਮਾਲਕ ਦੇ ਚਰਨਾਂ ਦੇ ਅੰਦਰ ਯਾਦ ਨਾਲ ਜੁੜਨਾ ਔਰ ਆਪਣੇ ਦਿਲ ਦੀ ਗਹਿਰਾਈ ਤੋਂ ਉਸ ਮਾਲਕ ਦੇ ਚਰਨਾਂ ਦੇ ਅੰਦਰ ਬੇਨਤੀ ਕਰਨਾ, ਇਹ ਵੀ ਇੱਕ ਤਰੀਕੇ ਨਾਲ ਐਸੀਆਂ ਮਨ ਦੀਆਂ ਵਾਈਬ੍ਰੇਸ਼ਨਸ ਨੇ, ਮਨ ਦੀਆਂ ਵੇਵਲੈਂਥਸ ਨੇ, ਜਿਹੜੀਆਂ ਜੇ ਦਿਲ ਤੋਂ ਕੀਤੀਆਂ ਜਾਣ, ਜੇ ਜੁੜ ਕੇ ਕੀਤੀਆਂ ਜਾਣ ਤੇ ਇਹਦੇ ਅੰਦਰ ਵੀ ਬੜੀ ਤਾਕਤ ਹੈ। खुदा मंजूर करता है दुआ जब दिल से होती है, पर मुश्किल तो ये है कि बड़ी मुश्किल से होती है। ਜਦੋਂ ਕੋਈ ਦਿਲ ਨਾਲ ਜੁੜ ਕੇ ਅੰਦਰੋਂ ਅਰਦਾਸ ਕਰਦਾ, ਬੇਨਤੀ ਕਰਦਾ ਮਾਲਕ ਦੇ ਚਰਨਾਂ ਦੇ ਅੰਦਰ, ਉਸ ਦੀ ਭਾਵਨਾ, ਉਸ ਦੀ ਸ਼ਰਧਾ ਔਰ ਉਸ ਦਾ ਅੰਦਰਲਾ ਪ੍ਰੇਮ ਉਸ ਦੇ ਬੋਲਾਂ ਨੂੰ, ਉਸ ਦੀ ਅਰਦਾਸ ਨੂੰ ਇੱਕ ਬਲ ਦਿੰਦਾ ਹੈ, ਇੱਕ ਤਾਕਤ ਦਿੰਦਾ ਹੈ। ਤੇ ਬਿਨਾਂ ਬੋਲਿਆਂ ਵੀ, ਬਿਨਾਂ ਕੋਈ ਬਾਹਰੀ ਯਤਨ ਕੀਤਿਆਂ ਵੀ ਉਸ ਦੇ ਮਨ ਦੀ ਗੱਲ ਜਿਹੜੀ ਹੈ ਉਹ ਮਾਲਕ ਦੇ ਚਰਨਾਂ ਤੇ ਪਹੁੰਚ ਜਾਂਦੀ ਹੈ। ਗੁਰੂ ਦੇ ਹਿਰਦੇ ਦੇ ਅੰਦਰ ਉਸ ਦੀ ਭਾਵਨਾ ਜਿਹੜੀ ਹੈ ਉਹ ਪਹੁੰਚ ਜਾਂਦੀ ਹੈ। ਭਾਈ ਸਾਧੂ ਤੇ ਭਾਈ ਰੂਪਾ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਬੜੇ ਪਿਆਰ ਵਾਲੇ ਸਿੱਖ ਨੇ। ਜਿਹੜਾ ਪਿੰਡ ਭਾਈ ਰੂਪਾ ਹੈ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਯਾਦ ਦੇ ਅੰਦਰ ਜਿੱਥੇ ਸੁੰਦਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਇਹ ਭਾਈ ਸਾਧੂ ਤੇ ਭਾਈ ਰੂਪਾ ਜੰਗਲਾਂ ਦੇ ਅੰਦਰ ਲੱਕੜ ਕੱਟਣ ਦਾ ਕੰਮ ਕਰਦੇ ਨੇ। ਇਹਨਾਂ ਨੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲੋਂ ਗੁਰਸਿੱਖੀ ਦੀ ਦਾਤ ਪ੍ਰਾਪਤ ਕੀਤੀ ਹੋਈ ਹੈ ਔਰ ਸਤਿਗੁਰੂ ਦੀ ਕਿਰਪਾ ਨਾਲ ਬੜੇ ਜੁੜੇ ਹੋਏ ਸਿੱਖ ਨੇ। ਮਨ ਦੇ ਅੰਦਰ ਬੜਾ ਪਿਆਰ ਹੈ, ਬੜੀ ਭਾਵਨਾ ਹੈ। ਔਰ ਅੱਜ ਜਦੋਂ ਕੰਮ ਕਰਦੇ ਨੇ ਤੇ ਜਦੋਂ ਸਮਾਂ ਹੋਇਆ, ਪਿਆਸ ਲੱਗੀ, ਜਲ ਛਕਣ ਲੱਗੇ ਤੇ ਜਿਹੜੀ ਮਸ਼ਕ ਦੇ ਅੰਦਰ ਜਲ ਭਰ ਕੇ ਲਿਆਇਆ ਸੀ, ਦੇਖਿਆ ਵੀ ਬੜਾ ਠੰਡਾ ਜਲ ਹੈ। ਔਰ ਇਸ ਸਮੇਂ ਇਹ ਜਿਹੜਾ ਠੰਡਾ ਮਿੱਠਾ ਜਲ ਹੈ, ਮਨ ਦੇ ਅੰਦਰ ਭਾਵਨਾ ਇਹ ਉੱਠੀ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਪਹਿਲਾਂ ਆ ਕੇ ਛਕਣ, ਸਾਡੇ ਮਨ ਦੀ ਤ੍ਰਿਪਤੀ ਹੋਵੇ। ਕਿਉਂਕਿ ਜਦੋਂ ਵੀ ਕੋਈ ਬੰਦਾ ਕੋਈ ਵਧੀਆ ਚੀਜ਼ ਦੇਖਦਾ ਤੇ ਸਭ ਤੋਂ ਪਹਿਲਾਂ ਉਹਦੇ ਮਨ ਦੇ ਅੰਦਰ ਆਪਣੇ ਪਿਆਰੇ ਦਾ ਖਿਆਲ ਆਉਂਦਾ ਵੀ ਇਹ ਚੀਜ਼ ਮੇਰੇ ਪਿਆਰੇ ਨੂੰ ਮਿਲਣੀ ਚਾਹੀਦੀ ਹੈ। ਤੇ ਭਾਈ ਸਾਧ ਤੇ ਭਾਈ ਰੂਪਾ ਦੇ ਮਨ ਦੇ ਅੰਦਰ ਐਸੀ ਭਾਵਨਾ ਪੈਦਾ ਹੋ ਗਈ ਵੀ ਇਸ ਗਰਮੀ ਦੇ ਮੌਸਮ ਦੇ ਅੰਦਰ ਇੰਨਾ ਠੰਡਾ ਜਲ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆ ਕੇ ਛਕਣ ਤੇ ਸਾਡੇ ਮਨ ਦੀ ਤਸੱਲੀ ਹੋ ਜਾਏ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉੱਥੋਂ 50 ਮੀਲ ਦੀ ਦੂਰੀ ਦੇ ਉੱਤੇ ਨੇ। ਜਦੋਂ ਭਾਵਨਾ ਦੇ ਨਾਲ ਭਾਈ ਸਾਧ ਤੇ ਭਾਈ ਰੂਪੇ ਨੇ ਮਨ ਜੋੜ ਕੇ ਅਰਦਾਸ ਕੀਤੀ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇਸ ਜਲ ਨੂੰ ਆ ਕੇ ਛਕਣ ਤੇ ਫੇਰ ਕੰਮ ਤੇ ਲੱਗ ਗਏ, ਬਾਅਦ ਵਿੱਚ ਅਸੀਂ ਛਕਾਂਗੇ। ਗਰਮੀ ਇੰਨੀ ਸੀ, ਕਹਿੰਦੇ ਨੇ ਭਾਈ ਸਾਧ ਤੇ ਭਾਈ ਰੂਪਾ ਜਿਹੜੇ ਨੇ ਉਹ ਉਸ ਗਰਮੀ ਦੀ ਤਪਸ਼ ਨਾਲ ਬੇਹੋਸ਼ ਹੋਣ ਦੇ ਲਾਗੇ ਹੋ ਗਏ, ਪਰ ਮਨ ਕਰਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਨਾਲ ਸੁਰਤ ਜੋੜ ਕੇ ਬੇਨਤੀ ਕਰਦੇ ਨੇ ਤੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਉੱਥੇ 30 ਮਿੰਟ ਦਾ ਘੋੜੀ ਤੇ ਰਸਤਾ ਤੈਅ ਕਰਕੇ ਇਹਨਾਂ ਸਾਧ ਤੇ ਭਾਈ ਰੂਪੇ ਦੇ ਕੋਲ ਪਹੁੰਚੇ ਤੇ ਕਹਿਣ ਲੱਗੇ, ਭਾਈ ਸਾਧ ਤੇ ਭਾਈ ਰੂਪਾ, ਤੁਸੀਂ ਜਲ ਛਕਾਓ, ਗਰਮੀ ਬੜੀ ਹੈ। ਉਹ ਨੀਮ ਬੇਹੋਸ਼ੀ ਦੀ ਹਾਲਤ ਵਿੱਚ ਨੇ। ਮਹਾਰਾਜ ਆਪਣੇ ਹੱਥੀਂ ਉਹਨਾਂ ਦੇ ਮੁਖ ਦੇ ਉੱਤੇ ਜਲ ਦੇ ਛਿੱਟੇ ਪਾਏ, ਉਹ ਸੁਚੇਤ ਹੋਏ ਤੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਹਨਾਂ ਦੇ ਹੱਥੋਂ ਉਹ ਠੰਡਾ ਮਿੱਠਾ ਜਲ ਛਕਿਆ ਤੇ ਉਸ ਸਿੱਖ ਦੀ ਭਾਵਨਾ ਪੂਰਤੀ ਕੀਤੀ। ਇਸੇ ਤਰੀਕੇ ਮਾਈ ਟੱਬੋ ਜਿਹੜੀ ਗੁਰੂ ਹਰਰਾਏ ਸਾਹਿਬ ਮਹਾਰਾਜ ਜੋਗੇ ਦੋ ਪ੍ਰਸ਼ਾਦੇ ਬਣਾ ਕੇ ਮਨ ਦੇ ਅੰਦਰ ਅਰਦਾਸ ਕਰ ਰਹੀ ਹੈ, ਅੰਦਰੋਂ ਜੁੜ ਕੇ ਮਾਲਕ ਗੁਰੂ ਹਰਰਾਏ ਸਾਹਿਬ ਮਹਾਰਾਜ ਨੂੰ ਯਾਦ ਕਰਦੀ ਹੈ, ਕਿਉਂਕਿ ਉਸ ਕੋਲ ਆਪ ਕੋਈ ਵਸੀਲਾ ਨਹੀਂ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਾਂ। ਤੇ ਅੱਜ ਗੁਰੂ ਹਰਰਾਏ ਸਾਹਿਬ ਮਹਾਰਾਜ ਜਦੋਂ ਸਿੱਖਾਂ ਦੇ ਨਾਲ ਸ਼ਿਕਾਰ ਕਰਦੇ ਨਿਕਲੇ ਹੋਏ ਨੇ ਤੇ ਮਾਈ ਤੱਬੋ ਦੀ ਝੌਂਪੜੀ ਦੇ ਬਾਹਰ ਜਾ ਕੇ ਖੜੇ ਹੋ ਗਏ, ਕਹਿਣ ਲੱਗੇ, ਮਾਈ ਬੜੀ ਭੁੱਖ ਲੱਗੀ ਹੈ, ਲਿਆ ਪ੍ਰਸ਼ਾਦਾ ਛਕਾ। ਤੇ ਮਾਈ ਤਾਬੋ ਨੇ ਬੜੇ ਸਿਦਕ ਪ੍ਰੇਮ ਤੇ ਵਿਸ਼ਵਾਸ ਦੇ ਨਾਲ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕੀਤੇ ਔਰ ਆਪਣੇ ਹੱਥੀਂ ਪ੍ਰਸ਼ਾਦਾ ਛਕਾ ਕਰਕੇ ਆਪ ਨਿਹਾਲ ਹੋਈ।
ਸਤਿਗੁਰੂ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਨੇ ਉਸ ਦੇ ਪ੍ਰੇਮ ਨੂੰ, ਉਸ ਦੀ ਭਾਵਨਾ ਨੂੰ ਫਲ ਲਾਇਆ। ਤੋ ਕਹਿਣ ਤੋਂ ਭਾਵ ਇਹ ਹੈ ਕਿ ਜਿਹੜਾ ਸਿੱਖ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਅੰਦਰ ਨਿਤਾਂ ਪ੍ਰਤੀ ਉਸ ਨੂੰ ਭਾਵਨਾ ਦੇ ਨਾਲ ਯਾਦ ਕਰਦਾ, ਉਸ ਦੇ ਅੱਗੇ ਬੇਨਤੀ ਕਰਦਾ, ਉਸ ਦੇ ਅੱਗੇ ਜੋਦੜੀ ਕਰਦਾ, ਉਸ ਦੇ ਚਰਨਾਂ ਦੇ ਅੰਦਰ ਅਰਦਾਸ ਕਰਦਾ, ਉਸ ਦੀ ਭਾਵਨਾ ਨੂੰ ਫਲ ਲੱਗਦਾ। ਅਕਾਲ ਪੁਰਖ ਵਾਹਿਗੁਰੂ ਆਪ ਉਸ ਦੀ ਸਹਾਇਤਾ ਕਰਦਾ। ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਨਾ ਸਾਕ ਵੀ ਭੱਜ ਖੱਲੇ। ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ, ਚਿਤ ਆਵੈ ਉਸ ਪਾਰ ਬ੍ਰਹਮ ਲੱਗੇ ਨਾ ਤਤੀ ਵਾਓ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਕਿਸੇ ਬੰਦੇ ਨੂੰ ਜ਼ਿੰਦਗੀ ਦੇ ਅੰਦਰ ਬੜੀ ਮੁਸ਼ਕਲ ਆ ਬਣੇ, ਕੋਈ ਵੀ ਉਹਦੀ ਢੋਈ, ਕੋਈ ਵੀ ਉਹਦਾ ਆਸਰਾ ਨਾ ਹੋਵੇ, ਵਿਰੋਧੀ ਸਾਰੇ ਇਕੱਠੇ ਹੋਏ ਹੋਣ, ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਨਾ ਸਾਕ ਪੀ ਭੱਜ ਖਲੇ, ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ, ਸਾਰੇ ਆਸਰੇ ਖਤਮ ਹੋ ਜਾਣ, ਚਿੱਤ ਆਵੈ ਉਸ ਪਾਰ ਬ੍ਰਹਮ ਲੱਗੇ ਨਾ ਤੱਤੀ ਵਾਓ। ਪਰ ਮਨ ਕਰਕੇ ਜਿਹੜਾ ਬੰਦਾ ਮਾਲਕ ਨਾਲ ਜੁੜ ਜਾਂਦਾ, ਉਸ ਦੀ ਯਾਦ ਦੇ ਅੰਦਰ ਜੁੜ ਜਾਂਦਾ, ਉਸ ਅੱਗੇ ਬੇਨਤੀ ਕਰਦਾ, ਉਸ ਅੱਗੇ ਅਰਦਾਸ ਕਰਦਾ, ਉਸ ਅੱਗੇ ਜੋਦੜੀ ਕਰਦਾ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ, ਪ੍ਰਭ ਪਾਸ ਜਨ ਕੀ ਅਰਦਾਸ, ਤੂੰ ਸੱਚਾ ਸਾਈਂ, ਤੂੰ ਰਖਵਾਲਾ ਸਦਾ ਸਦਾ ਹਉ ਤੁਧ ਧਿਆਈ। ਉਸ ਮਾਲਕ ਦੇ ਚਰਨਾਂ ਦੇ ਅੰਦਰ ਅਰਦਾਸ ਹੈ, ਉਸ ਮਾਲਕ ਦੇ ਚਰਨਾਂ ਦੇ ਅੰਦਰ ਬੇਨਤੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਕ ਥਾਂ ਪਾਵਨ ਬਚਨ ਲਿਖੇ ਨੇ, ਮਿਰਗੀ ਪੇਖੰਤ ਬਦਕ ਪ੍ਰਹਾਰੇਨ, ਲੱਖ ਆਵਦੈ ਅਹੋ ਜਸ ਰਖੇਨ ਗੋਪਾਲੈ ਨਾਨਕ ਰੋਮ ਨ ਛਿਦਯਤੇ। ਸਤਿਗੁਰੂ ਪਾਤਸ਼ਾਹ ਜੀ ਨੇ ਇੱਕ ਉਦਾਹਰਣ ਦਿੱਤੀ ਹੈ। ਸਤਿਗੁਰੂ ਕਹਿਣ ਲੱਗੇ, ਉਹ ਮਿਰਗੀ, ਉਹ ਹਿਰਨੀ ਜਿਸ ਨੂੰ ਸ਼ਿਕਾਰੀ ਨੇ ਸ਼ਿਕਾਰ ਕਰਨ ਵਾਸਤੇ ਚਾਰੇ ਪਾਸੇ ਤੋਂ ਘੇਰ ਲਿਆ, ਉਸ ਸ਼ਿਕਾਰੀ ਨੇ ਹਿਰਨੀ ਨੂੰ ਜਿਹੜੀ ਸੁੱਤੀ ਹੋਈ ਹੈ ਚਾਰੇ ਪਾਸੇ ਤੋਂ ਐਸਾ ਪ੍ਰਬੰਧ ਕਰ ਲਿਆ ਵੀ ਇਹ ਉੱਠੇ ਤੇ ਇਹਦਾ ਸ਼ਿਕਾਰ ਕਰਨਾ, ਕਿਸੇ ਵੀ ਤਰੀਕੇ ਨਾਲ ਇਹ ਬਚ ਨਾ ਸਕੇ। ਇੱਕ ਪਾਸੇ ਆਪ ਬੈਠ ਗਿਆ, ਤੀਰ ਕਮਾਨ ਲੈ ਕਰਕੇ ਚਲਾਉਣ ਲਈ ਤਿਆਰ ਹੈ, ਦੂਜੇ ਪਾਸੇ ਕੁੱਤਾ ਬੈਠਾ ਹੈ, ਇੱਕ ਪਾਸੇ ਉਸਨੇ ਜਾਲ ਲਾ ਦਿੱਤਾ, ਇੱਕ ਪਾਸੇ ਉਸਨੇ ਅੱਗ ਲਾ ਦਿੱਤੀ ਹੈ। ਚਾਰੇ ਪਾਸੇ ਤੋਂ ਉਸਨੇ ਮਿਰਗੀ ਨੂੰ ਘੇਰ ਲਿਆ। ਪਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਿਸ ਦੇ ਵੱਲ ਹੋਵੇ, ਜਦੋਂ ਕਹਿੰਦੇ ਨੇ ਹਿਰਨੀ ਦੀ ਅੱਖ ਖੁੱਲੀ ਹੈ ਤੇ ਸਾਖੀਕਾਰ ਨੇ ਲਿਖਿਆ ਵੀ ਉਸ ਨੇ ਜਦੋਂ ਚਾਰੇ ਪਾਸੇ ਤੋਂ ਆਪਣੇ ਆਪ ਨੂੰ ਘਿਰਿਆ ਹੋਇਆ ਪਾਇਆ ਤੇ ਮਾਲਕ ਦੇ ਚਰਨਾਂ ਦੇ ਅੰਦਰ ਅਰਦਾਸ ਕੀਤੀ। ਉਸ ਦੇ ਮਨ ਦੇ ਅੰਦਰ ਉਸ ਅਕਾਲ ਪੁਰਖ ਵਾਹਿਗੁਰੂ ਦਾ, ਪਰਮਾਤਮਾ ਦਾ, ਆਪਣੇ ਸਿਰਜਣਹਾਰ ਦਾ, ਆਪਣੇ ਰਚਨਹਾਰ ਦਾ ਖਿਆਲ ਪੈਦਾ ਹੋ ਗਿਆ ਤੇ ਆਪਣੇ ਬਚਾਅ ਵਾਸਤੇ ਉਸ ਦੇ ਮਨ ਦੇ ਅੰਦਰ ਭਾਵਨਾ ਪੈਦਾ ਹੋਈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਨੇ, ਮਿਰਗੀ ਪੇਖੰਤ ਬਦਕ ਪ੍ਰਹਾਰੇਨ ਲੱਖ ਆਵਦੈ, ਅਹੋ ਜਸ ਰਖੇਨ ਗੋਪਾਲੈ ਨਾਨਕ ਰੋਮ ਨ ਛਿਦਯਤੇ। ਪਰ ਜਿਸ ਨੂੰ ਪਰਮਾਤਮਾ ਰੱਖੇ, ਗੋਪਾਲ ਰੱਖੇ, ਕੋਈ ਉਹਦਾ ਰੋਮ ਵੀ, ਬਾਲ ਵੀ ਵਿੰਗਾ ਨਹੀਂ ਕਰ ਸਕਦਾ। ਪੈਰ ਤੇ ਸੱਪ ਲੜਿਆ ਸ਼ਿਕਾਰੀ ਦੇ, ਤੇ ਜਿਹੜਾ ਤੀਰ ਕਮਾਨ ਵਿੱਚੋਂ ਤੀਰ ਸੀ ਉਹ ਜਾ ਕੁੱਤੇ ਨੂੰ ਲੱਗਾ ਤੇ ਹਵਾ ਦਾ ਰੁੱਖ ਪਲਟ ਗਿਆ। ਕਹਿੰਦੇ ਨੇ ਜਿਹੜੀ ਅੱਗ ਹੈ ਉਹ ਉਸੇ ਜਾਲ ਨੂੰ ਲੱਗ ਗਈ ਜਿਹੜਾ ਜਾਲ ਉਸਨੇ ਹਿਰਨੀ ਨੂੰ ਫਸਾਉਣ ਵਾਸਤੇ ਪਾਇਆ ਹੋਇਆ ਸੀ। ਸ਼ਿਕਾਰੀ ਨੂੰ ਸੱਪ ਲੜ ਗਿਆ, ਕੁੱਤਾ ਵੀ ਮਰ ਗਿਆ, ਜਾਲ ਵੀ ਸੜ ਗਿਆ ਤੇ ਹਿਰਨੀ ਹੁਣ ਚਾਰੇ ਪਾਸੇ ਤੋਂ ਆਜ਼ਾਦ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਮਿਰਗੀ ਪੇਖੰਤ ਬਦਕ ਪ੍ਰਹਾਰੇਨ ਲੱਖ ਆਵਦੈ, ਅਹੋ ਜਸ ਰੱਖੇ ਅਹੋ ਜਸ ਰਖੇਲ ਗੋਪਾਲੈ ਨਾਨਕ ਰੋਮ ਨ ਛਿਦਯਤੇ। ਉਸ ਦਾ ਰੋਮ ਵੀ ਵਿੰਗਾ ਨਹੀਂ ਹੋ ਸਕਦਾ। ਇਸੇ ਤਰੀਕੇ ਹੋਰ ਬੜੀਆਂ ਸਾਖੀਆਂ ਲਿਖੀਆਂ ਇਤਿਹਾਸਕਾਰਾਂ ਨੇ ਵੀ ਕਿਸੇ ਸ਼ਿਕਾਰੀ ਨੇ ਕਬੂਤਰ ਦਾ ਸ਼ਿਕਾਰ ਕਰਨ ਵਾਸਤੇ ਸ਼ਿਕਾਰੀ ਬਾਜ ਮਗਰ ਲਾ ਦਿੱਤਾ, ਆਪ ਜਿਹੜਾ ਗੋਲੀ ਦਾ ਨਿਸ਼ਾਨਾ ਵਿੰਨ ਕੇ ਬਹਿ ਗਿਆ। ਉਸ ਦੇ ਪੈਰ ਤੇ ਜੇ ਸੱਪ ਲੜਿਆ ਤੇ ਗੋਲੀ ਜਾ ਕੇ ਉਸ ਸ਼ਿਕਾਰੀ ਬਾਜ ਨੂੰ ਲੱਗੀ ਤੇ ਕਬੂਤਰ ਆਜ਼ਾਦ ਹੋ ਗਿਆ। ਕਹਿਣ ਤੋਂ ਭਾਵ ਇਹ ਹੈ ਕਿ ਜੇ ਪਰਮਾਤਮਾ ਬੰਦੇ ਦੀ ਮਦਦ ਕਰੇ, ਬੰਦੇ ਦਾ ਪਰਮਾਤਮਾ ਨਾਲ ਸੰਬੰਧ ਜੁੜ ਜਾਏ, ਕਿਉਂਕਿ ਉਹ ਪਰਮਾਤਮਾ ਵਾਹਿਗੁਰੂ ਸਰਬ ਕਲਾ ਸਮਰੱਥ ਹੈ, ਉਸ ਦੇ ਕੋਲ ਪੂਰਾ ਬਲ ਹੈ, ਉਸ ਦੇ ਕੋਲ ਪੂਰੀ ਤਾਕਤ ਹੈ। ਜੇ ਉਹ ਮਾਲਕ ਦੇ ਚਰਨਾਂ ਦੇ ਅੰਦਰ ਜੀਵ ਦੀ ਅਰਦਾਸ ਹੈ, ਜੀਵ ਦੀ ਬੇਨਤੀ ਹੈ। ਭਾਈ ਮੱਖਣ ਸ਼ਾਹ ਜਿਸ ਦਾ ਬੇੜਾ ਬਰੇਤੇ ਵਿੱਚ ਫਸ ਗਿਆ, ਬੜਾ ਯਤਨ ਕੀਤਾ, ਬੜਾ ਜ਼ੋਰ ਲਾਇਆ ਵੀ ਇਸ ਵਿੱਚੋਂ ਨਿਕਲ ਸਕੇ, ਪਰ ਆਪਣਾ ਬਲ, ਆਪਣਾ ਯਤਨ ਉਸ ਦਾ ਕਾਮਯਾਬ ਨਹੀਂ ਹੋਇਆ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਅੰਦਰ ਅਰਦਾਸ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰੋ ਮੇਰੇ ਬੇੜੇ ਨੂੰ ਪਾਰ ਲਾਓ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਆਪ ਬਖਸ਼ਿਸ਼ ਕਰਕੇ, ਮਿਹਰ ਕਰਕੇ ਉਸ ਦੇ ਬੇੜੇ ਨੂੰ ਪਾਰ ਲਾਇਆ। ਤੇ ਭਾਈ ਮੱਖਣ ਸ਼ਾਹ ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਅੰਦਰ ਹਾਜ਼ਰ ਹੋਇਆ। ਬੇਅੰਤ ਐਸੀਆਂ ਉਦਾਹਰਨਾਂ ਸਿੱਖ ਇਤਿਹਾਸ ਦੇ ਅੰਦਰ ਭਰੀਆਂ ਹੋਈਆਂ ਨੇ। ਮਾਈ ਸੁਲੱਖਣੀ ਜਿੰਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ, ਸੋਹਣੀਏ ਦਾੜੀਏ ਚਿੱਟੀਏ ਪੱਗੇ, ਅਰਜ ਕਰੇਨੀ ਆ ਗੁਰੂ ਹਰਗੋਬਿੰਦ ਅੱਗੇ, ਅਫਲ ਜਾਂਦੀ ਨੂੰ ਕੋਈ ਫਲ ਲੱਗੇ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਤੇ ਸਤਿਗੁਰੂ ਦੇ ਦਰ ਤੋਂ ਉਸ ਨੂੰ ਸੱਤਾਂ ਪੁੱਤਰਾਂ ਦੀ ਦਾਤ ਪ੍ਰਾਪਤ ਹੋਈ।
ਸਿੱਖ ਧਰਮ ਦੇ ਅੰਦਰ ਵਿਸ਼ੇਸ਼ ਤੌਰ ਦੇ ਉੱਤੇ ਕਿਸੇ ਵੀ ਕਾਰਜ ਦੀ ਆਰੰਭਤਾ ਦੇ ਅੰਦਰ, ਕਿਸੇ ਵੀ ਕਾਰਜ ਦੀ ਸੰਪੂਰਨਤਾ ਦੇ ਵਿੱਚ ਜਿਹੜਾ ਵਿਧਾਨ ਹੈ, ਜਿਹੜੀ ਸਿੱਖ ਨੂੰ ਸੇਧ ਹੈ, ਉਹ ਅਰਦਾਸ ਦੀ ਹੈ, ਉਹ ਬੇਨਤੀ ਦੀ ਹੈ। ਅੰਮ੍ਰਿਤ ਵੇਲੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਤਾਂ ਵੀ ਅਰਦਾਸ ਹੈ, ਸੁਖਾਸਨ ਕੀਤਾ ਜਾਂਦਾ ਤਾਂ ਵੀ ਅਰਦਾਸ ਹੈ, ਨਿਤਨੇਮ ਕੀਤਾ ਜਾਂਦਾ, ਨਿਤਨੇਮ ਤੋਂ ਬਾਅਦ ਵੀ ਸਿੱਖ ਦੀ ਅਰਦਾਸ ਹੈ। ਕਿਸੇ ਕਾਰਜ ਦੀ ਪੂਰਤੀ ਹੋਈ ਹੈ ਤਾਂ ਵੀ ਮਾਲਕ ਦੇ ਸ਼ੁਕਰਾਨੇ ਲਈ ਅਰਦਾਸ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਅੰਦਰ ਸਿੱਖ ਦੀ ਅਰਦਾਸ ਹਰ ਵੇਲੇ, ਹਰ ਖੁਸ਼ੀ ਗਮੀ ਦੇ ਮੌਕੇ। ਜਿਸ ਤਰੀਕੇ ਅਰਦਾਸ ਸਿੱਖ ਧਰਮ ਦਾ ਇੱਕ ਅਨਿੱਖੜਵਾਂ ਅੰਗ ਹੈ, ਵਿਸ਼ੇਸ਼ ਤੌਰ ਦੇ ਉੱਤੇ ਗੁਰੂ ਪੰਥ ਨੇ ਜਿਹੜੀ ਮਰਿਆਦਾ ਰੱਖੀ ਹੋਈ ਹੈ, ਜਿਸ ਅਰਦਾਸ ਦੇ ਅੰਦਰ ਅਸੀਂ ਸਿੱਧੇ ਗੁਰੂ ਸਾਹਿਬ ਨੂੰ ਯਾਦ ਕਰਦੇ ਹਾਂ, ਉੱਥੇ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਉੱਥੇ ਉਹ ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ ਨੂੰ ਯਾਦ ਕਰਦੇ ਹਾਂ, ਉੱਥੇ ਪੰਜਾਂ ਤਖਤਾਂ, ਆਪਣੇ ਗੁਰਦੁਆਰਿਆਂ, ਗੁਰਧਾਮਾਂ ਨੂੰ ਯਾਦ ਕਰਦੇ ਹਾਂ। ਫਿਰ ਕੌਮੀ ਪੱਧਰ ਦੇ ਉੱਤੇ ਸਮੁੱਚੇ khalsa ਪੰਥ ਵਾਸਤੇ ਅਰਦਾਸ ਕੀਤੀ ਜਾਂਦੀ ਹੈ। ਮਾਲਕ ਦੇ ਚਰਨਾਂ ਵਿੱਚੋਂ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ ਮੰਗੇ ਜਾਂਦੇ ਨੇ। ਉਹਨਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਵਿਛੋੜਿਆ ਗਿਆ, ਉਹਨਾਂ ਦੇ ਦਰਸ਼ਨ ਮੰਗੇ ਜਾਂਦੇ ਨੇ। ਫਿਰ ਆਪਣੇ ਮਨ ਦੀ ਭਾਵਨਾ ਆਪਣੇ ਸਤਿਗੁਰੂ ਦੇ ਅੱਗੇ ਰੱਖੀ ਜਾਂਦੀ ਹੈ, ਕਿਉਂਕਿ ਮਹਾਰਾਜ ਨੇ ਬਾਣੀ ਦੇ ਅੰਦਰ ਲਿਖਿਆ, ਮਾਧੋ ਕੈਸੀ ਬਣੇ ਤੁਮ ਸੰਗੇ, ਆਪ ਨਾ ਦੇਹੋ ਤਾਂ ਲੇਹੋ ਮੰਗੇ। ਆਪਣੇ ਮਨ ਦੀ ਭਾਵਨਾ ਗੁਰੂ ਦੇ ਚਰਨਾਂ ਦੇ ਅੰਦਰ ਰੱਖ ਕੇ ਸਤਿਗੁਰੂ ਦੇ ਦਰ ਤੋਂ, ਉਸ ਦੇ ਦਰ ਤੋਂ ਭਾਵਨਾ ਦੀ ਪੂਰਤੀ ਵਾਸਤੇ ਬੇਨਤੀ ਕੀਤੀ ਜਾਂਦੀ ਹੈ, ਅਰਦਾਸ ਕੀਤੀ ਜਾਂਦੀ ਹੈ। ਫਿਰ ਇਸੇ ਹੀ ਅਰਦਾਸ ਦੇ ਅੰਦਰ ਅੰਤ ਦੇ ਉੱਤੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਨਿਤਾਂ ਪ੍ਰਤੀ ਅਰਦਾਸ ਦੇ ਅੰਦਰ ਸਿੱਖ ਮੰਗਦਾ, ਕਿਤੇ ਵੀ ਹੋਵੇ ਸਿੱਖ ਹਮੇਸ਼ਾ ਹੀ ਉਸ ਮਾਲਕ ਦੇ ਚਰਨਾਂ ਵਿੱਚੋਂ ਸਭ ਸਰਬੱਤ ਦਾ ਭਲਾ ਮੰਗਦਾ। ਤੇ ਅਰਦਾਸ ਕਰਕੇ ਫਿਰ ਦੋ ਹੱਥ ਜੋੜ ਕੇ ਅਰਦਾਸ ਕੀਤੀ ਜਾਂਦੀ ਹੈ। ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਹੁਕਮਨਾਮਾ ਲਿਆ ਜਾਂਦਾ ਹੈ। ਅਰਦਾਸ ਕੀਤੀ ਹੈ, ਬੇਨਤੀ ਕੀਤੀ ਹੈ, ਹੁਣ ਮਹਾਰਾਜ ਨੇ ਅੱਗੋਂ ਹੁਕਮ ਕਰਨਾ। ਦੋਏ ਕਰ ਜੋੜ ਕਰੋ ਅਰਦਾਸ, ਤੁਧ ਭਾਵੇ ਤਾਂ ਆਣੇ ਰਾਸ। ਦੋ ਹੱਥ ਜੋੜ ਕੇ ਅਰਦਾਸ ਕੀਤੀ ਹੈ। ਨਿਮਰਤਾ ਅਰਦਾਸ ਵਿੱਚ ਜ਼ਰੂਰੀ ਹੈ, ਕਿਉਂਕਿ ਇਹ ਜਿਹੜੀ ਬਾਡੀ ਲੈਂਗੁਏਜ ਹੈ ਬੰਦੇ ਦੀ, ਇਹ ਵੀ ਬੜਾ ਕੁਝ ਕਹਿੰਦੀ ਹੈ। ਜਿਹੜੇ ਹੱਥ ਜੋੜਨੇ ਆ, ਇਹ ਇੱਕ ਨਿਰਮਾਣਤਾ ਦਾ ਸੂਚਕ ਹੈ। ਇਹ ਵੱਖਰੀ ਗੱਲ ਹੈ ਕਿ ਕਈ ਵਾਰ ਅਸੀਂ ਅਰਦਾਸ ਦੇ ਅੰਦਰ ਸੁਚੇਤ ਨਹੀਂ ਹੁੰਦੇ। ਸਭ ਤੋਂ ਪਹਿਲੀ ਗੱਲ ਤਾਂ ਮਹਾਰਾਜ ਨੇ ਕਹੀ ਹੈ ਦੋਏ ਕਰ ਜੋੜ, ਇਹ ਤਾਂ ਅਰਦਾਸ ਤੋਂ ਪਹਿਲਾਂ ਦਾ ਹਿੱਸਾ ਹੈ।
ਦੋਵੇਂ ਹੱਥ ਜੋੜ ਕੇ, ਕਿਉਂਕਿ ਹੱਥ ਜੋੜਨ ਦਾ ਮਤਲਬ ਹੀ ਇਹ ਹੈ, ਇੱਕ ਨਿਰਮਾਣਤਾ ਹੈ, ਇੱਕ ਅਧੀਨਗੀ ਹੈ, ਇੱਕ ਰਿਕੁਐਸਟ ਦਾ ਪੋਸਚਰ ਹੈ। ਜਿਵੇਂ ਕਿਸੇ ਅਸੀਂ ਬੰਦੇ ਨੂੰ ਆਪਣਾ ਕੰਮ ਕਰਨ ਵਾਸਤੇ ਬੜੀ ਅਧੀਨਗੀ ਨਾਲ ਕਹਿਣਾ ਹੋਵੇ ਤੇ ਅਸੀਂ ਉਸ ਨੂੰ ਦੋ ਹੱਥ ਜੋੜ ਕੇ ਗੱਲ ਕਰਦੇ ਹਾਂ। ਜਦੋਂ ਹੱਥ ਜੋੜੇ ਜਾਂਦੇ ਨੇ, ਇਹਦਾ ਮਤਲਬ ਇਹ ਹੈ ਕਿ ਮਨ ਦੇ ਅੰਦਰ ਕਿਸੇ ਵੀ ਤਰੀਕੇ ਦਾ ਆਪਣੇ ਆਪ ਉੱਤੇ ਮਾਣ ਨਹੀਂ ਹੈ। ਪੂਰੇ ਆਪਣੇ ਮਾਲਕ ਦੇ ਚਰਨਾਂ ਦੇ ਅੰਦਰ ਝੁੱਕ ਕੇ ਭਾਵਨਾ ਦੇ ਨਾਲ, ਕਿਉਂਕਿ ਅਰਦਾਸ ਹੈ ਹੀ ਉਸ ਬੰਦੇ ਵਾਸਤੇ ਜਿਹੜਾ ਆਪਣੇ ਆਪ ਨੂੰ ਨਿਮਾਣਾ ਤੇ ਨਿਤਾਣਾ ਮੰਨਦਾ, ਜਿਹੜਾ ਆਪਣੇ ਆਪ ਨੂੰ ਇਹ ਸਮਝਦਾ ਕਿ ਮੇਰੇ ਕੋਲ ਮਾਲਕ ਬਲ ਨਹੀਂ ਹੈ ਤੇ ਤੇਰੇ ਕੋਲ ਸਾਰਾ ਬਲ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਕਰਕੇ ਬਾਣੀ ਦੇ ਅੰਦਰ ਜੀਵ ਨੂੰ ਇਹ ਗੱਲ ਦ੍ਰਿੜ ਕਰਾਈ, ਦੋਏ ਕਰ ਜੋੜ ਕਰੋ ਅਰਦਾਸ। ਪਹਿਲਾ ਹਿੱਸਾ ਦੋਏ ਕਰ ਜੋੜਨ ਦਾ, ਫਿਰ ਅਰਦਾਸ ਕਰਨ ਦਾ ਹੈ, ਫਿਰ ਬੇਨਤੀ ਕਰਨ ਦਾ ਹੈ, ਤੇ ਫਿਰ ਤੀਜਾ ਹਿੱਸਾ ਤੁਧ ਭਾਵੇ ਤਾਂ ਆਣੇ ਰਾਸ। ਇਹਦੇ ਵਿੱਚ ਆਪਣੇ ਮਨ ਨੂੰ ਕਿਸੇ ਬੰਧਨ ਵਿੱਚੋਂ ਪੈਣ ਤੋਂ ਵਰਜਿਆ। ਬੇਨਤੀ ਕਰਨਾ ਸਾਡਾ ਫਰਜ਼ ਹੈ, ਅਰਦਾਸ ਕਰਨਾ ਸਾਡਾ ਫਰਜ਼ ਹੈ। ਅੱਗੇ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੈ, ਅੱਗੇ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਹੈ, ਕਿਉਂਕਿ ਸਾਡੀ ਮੱਤ ਫਿਰ ਵੀ ਥੋੜ੍ਹੀ ਹੈ, ਸਾਡੀ ਸਮਰੱਥਾ ਥੋੜ੍ਹੀ ਹੈ, ਸਾਡੀ ਸਮਝ ਥੋੜ੍ਹੀ ਹੈ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੀ ਸਾਡੇ ਭਲੇ ਨੂੰ ਜਾਣਦਾ ਹੈ। ਸਾਡਾ ਫਰਜ਼ ਹੈ ਅਰਦਾਸ ਕਰਨਾ ਤੇ ਅਰਦਾਸ ਕਰਕੇ ਮਾਲਕ ਦੇ ਹੱਥ, ਮਾਲਕ ਦੇ ਚਰਨਾਂ ਦੇ ਅੰਦਰ ਬੇਨਤੀ ਕਰਕੇ ਉਸ ਦੇ ਸਿਰ ਦੇ ਉੱਤੇ ਸੁੱਟ ਦੇਣਾ। ਉਸ ਤੋਂ ਜੋ ਮਾਲਕ ਦੀ ਰਜ਼ਾ ਹੋਵੇ, ਜੋ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਹੋਵੇ, ਜੋ ਸਤਿਗੁਰੂ ਦੀ ਰਜ਼ਾ ਹੋਵੇ। ਇਸੇ ਕਰਕੇ ਜਦੋਂ ਅਰਦਾਸ ਕੀਤੀ ਜਾਂਦੀ ਹੈ ਤੇ ਅਰਦਾਸ ਤੋਂ ਬਾਅਦ ਫਿਰ ਸਿੱਖ ਸੰਗਤ ਜਿਹੜੀ ਹੈ ਉਹ ਗੁਰੂ ਮਹਾਰਾਜ ਦਾ ਹੁਕਮ ਸੁਣਨ ਵਾਸਤੇ ਬੈਠ ਜਾਂਦੀ ਹੈ। ਫਿਰ ਮਹਾਰਾਜ ਦਾ ਹੁਕਮ ਜਿਹੜਾ ਸ਼ੁਕਰਾਨੇ ਭਾਵ ਦੇ ਨਾਲ ਸਰਵਨ ਕੀਤਾ ਜਾਂਦਾ, ਹੱਥ ਜੋੜੇ ਜਾਂਦੇ ਨੇ, ਫਿਰ ਮੱਥਾ ਟੇਕ ਦਿੱਤਾ ਜਾਂਦਾ। ਕਹਿਣ ਤੋਂ ਭਾਵ ਇਹ ਹੈ ਕਿ ਅਰਦਾਸ ਦੇ ਅੰਦਰ ਇਹ ਜਿਹੜੀਆਂ ਤਿੰਨ ਗੱਲਾਂ, ਇੱਕ ਪਹਿਲੀ ਨਿਰਮਾਣਤਾ ਹੈ, ਫਿਰ ਦੂਜੀ ਭਾਵਨਾ ਦੇ ਨਾਲ ਆਪਣੀ ਬੇਨਤੀ ਕਰਨੀ ਹੈ, ਤੇ ਫਿਰ ਉਸ ਤੋਂ ਆਪਣੇ ਮਨ ਨੂੰ ਮੁਕਤ ਕਰ ਲੈਣਾ ਹੈ, ਉਹ ਰੱਬ ਦੇ ਸਿਰ ਦੇ ਉੱਤੇ ਡੋਰੀ ਸੁੱਟ ਦੇਣਾ ਹੈ। ਉਸ ਦੇ ਹੁਕਮ ਅਨੁਸਾਰ ਫਿਰ ਜਿਵੇਂ ਉਹ ਯੋਗ ਸਮਝੇ, ਜਿਵੇਂ ਉਹ ਠੀਕ ਸਮਝੇ, ਕਿਉਂਕਿ ਕਈ ਵਾਰ ਸਾਡੇ ਮਨ ਦੇ ਅੰਦਰ ਕਿਸੇ ਗੱਲ ਦੇ ਪ੍ਰਤੀ ਨੈਗੇਟਿਵ ਖਿਆਲ ਪੈਦਾ ਹੋ ਜਾਂਦਾ, ਰੋਸਾ ਪੈਦਾ ਹੋ ਜਾਂਦਾ, ਪਰ ਪਰਮਾਤਮਾ ਸਭ ਕੁਝ ਜਾਣਦਾ ਹੈ। ਅਕਾਲ ਪੁਰਖ ਵਾਹਿਗੁਰੂ ਸਾਡੇ ਸਾਰੇ ਭਲੇ ਨੂੰ ਚਾਹੁੰਦਾ ਹੈ। ਉਹਦੇ ਘਰ ਵਿੱਚ ਹਮੇਸ਼ਾ ਹੀ ਦਇਆ ਹੈ, ਉਹ ਹਮੇਸ਼ਾ ਹੀ ਪਰਉਪਕਾਰੀ ਹੈ। ਇਸ ਕਰਕੇ ਜੀਵ ਦੀ ਉਸ ਮਾਲਕ ਦੇ ਚਰਨਾਂ ਵਿੱਚ ਅਰਦਾਸ ਹੁੰਦੀ ਹੈ। ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਕਿ ਜਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਜੀਵਨ ਦੇ ਅੰਦਰ, ਇਤਿਹਾਸ ਦੇ ਅੰਦਰ ਅਰਦਾਸ ਦਾ ਪੱਲਾ ਫੜ ਕੇ ਜੀਵਨ ਜੁਗਤ ਦਾ ਢੰਗ ਦੱਸਿਆ, ਅਸੀਂ ਉਸੇ ਤਰੀਕੇ ਨਿਰਮਾਣਤਾ ਦੇ ਨਾਲ ਹਮੇਸ਼ਾ ਆਪਣੇ ਮਾਲਕ ਦੇ ਚਰਨਾਂ ਦੇ ਅੰਦਰ ਬੇਨਤੀ ਕਰੀਏ। ਇਸੇ ਅਰਦਾਸ ਦੇ ਉੱਤੇ ਅਸੀਂ ਅੱਗੇ ਹੋਰ ਵਿਚਾਰ ਕਰਦੇ ਰਵਾਂਗੇ। ਆਪ ਜੀ ਇਸੇ ਤਰੀਕੇ DainikSavera TV channel ਨਾਲ ਜੁੜੇ ਰਹੋ ਜੀ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।